ਮਾਣਕ ਸਾਹਿਬ ਦਾ ਇੱਕ ਆਮ ਹੀ ਹੁੰਦਾ ਸੀ ਮੇਰੇ ਕੋਲੇ ਆਉਣ ਦਾ ਕਾਰਨ। ਉਹ ਮੈਨੂੰ ਕਹਿੰਦੇ ਅਲਬੇਲ ਯਾਰ ਮੈਂ ਤੇਰੇ ਕੋਲੇ ਆਉਂਗਾ, ਕਿਉਂ ਦੱਸੀ ਨਾ। ਤਾਂ ਲੋਕਾਂ ਨੇ ਮੈਨੂੰ ਕਹਿਣਾ ਯਾਰ ਤੁਹਾਡੀ ਗੱਲ ਆ ਵੀ ਮਾਣਕ ਸਾਹਿਬ ਯਾਰ ਮਲਾਈ ਯਾਰ ਆਪਾਂ ਫੋਟੋ ਖਿਚਾਉਣੀ, ਉਦੋਂ ਤਾਂ ਮੋਬਾਈਲ ਵੀ ਨਹੀਂ ਹੁੰਦੇ ਸੀ। ਤੇ ਮੇਰੇ ਬਾਹਰ ਚ ਖੜੇ ਰਹਿੰਦੇ ਸੀ ਮਾਣਕ ਸਾਹਿਬ ਆਏ ਆ, ਪਤਾ ਕਿਤੋਂ ਨਾ ਕਿਤੋਂ ਲੱਗ ਜਾਂਦਾ ਹੈ ਵੀ ਗੱਡੀ ਐਡੀ ਵੱਡੀ ਆਈ, ਉਦੋਂ ਗੱਡੀਆਂ ਵੀ ਹਰੇਕ ਕੋਲੇ ਨਹੀਂ ਹੁੰਦੀਆਂ ਸੀ।
ਲੱਗ ਜਾਂਦਾ, ਹਾਂ। ਬਿਲਕੁਲ ਲੱਗ, ਹਾਂ
ਤਾਂ ਫਿਰ ਮੈਂ ਮਾਣਕ ਸਾਹਿਬ ਨੂੰ ਕਹਿਣਾ ਵੀ ਯਾਰ ਕੇ ਵੀ ਜੱਸ ਆਇਆ ਜੀ, ਬੜੋ ਪੁਰਾਣਾ ਮਿੱਤਰ ਆਪਣਾ ਸਿੱਧੂ ਆਇਆ ਯਾਰ।
ਹਾਂ
ਤੇ ਮਾਣਕ ਸਾਹਿਬ ਨੇ ਕਹਿਣਾ ਕੋਈ ਅੰਦਰ ਬੁਲਾ ਲਾ, ਫੋਟੋ ਫੋਟੋ ਖਿਚਾ ਕੇ ਚਾਹ ਪਾਣੀ ਪੀ ਕੇ ਉਹਨੂੰ ਕਿਹਾ ਵੀ ਚਲੋ ਹੁਣ ਤੁਸੀਂ ਨਿਕਲੋ, ਦੱਸਿਓ ਨਾ ਕਿਸੇ ਨੂੰ। ਮਤਲਬ ਬਹੁਤ ਲੋਕ, ਹਾਂ ਪਿੱਛੇ ਇੱਕ ਵਾਰੀ ਪ੍ਰੋਗਰਾਮ ਕਰਾਇਆ ਸੀ ਜਦੋਂ ਲੋਕ ਮੈਨੂੰ ਬੜਾ ਤੰਗ ਕਰਿਆ ਕਰਨ, ਦਿਉਣ ਪਿੰਡ 'ਚ ਮੇਰਾ ਸਨਮਾਨ ਹੋਇਆ, ਮੈਨੂੰ ਕੜਾ ਪਾ ਕੇ ਸਨਮਾਨਿਤ ਕੀਤਾ ਲੋਕਾਂ ਨੇ।
ਜੀ, ਹੂੰ
ਉਦੋਂ ਮਾਣਕ ਸਾਹਿਬ ਤੇ ਹੋਰ ਵੀ ਕਲਾਕਾਰ ਬਹੁਤ ਆਏ ਸੀ। ਉਦੋਂ ਮਾਣਕ ਸਾਹਿਬ ਨੇ ਸਾਰੇ ਗਲੀਆਂ 'ਚ ਵੀ ਗੇੜਾ ਦਿੱਤਾ ਦਿਉਣ ਪਿੰਡ ਦੇ ਵਿੱਚ।
ਦਿਉਣ ਦੀਆਂ, ਕਿਆ ਬਾਤ ਹੈ।
ਹਾਂ, ਉਦੋਂ ਪਹਿਲਾਂ ਮੇਰੀ ਭੈਣ ਦਾ ਵਿਆਹ ਸੀ, ਉਦੋਂ ਮਾਣਕ ਸਾਹਿਬ ਆਏ। ਉਦੋਂ ਮਾਣਕ ਸਾਡੇ ਕੋਲ ਰਾਤ ਰਹੇ, ਸਾਰਾ ਦਿਨ ਵੀ ਰਹੇ, ਕੱਲੇ ਕੱਲੇ ਬੰਦੇ ਨੂੰ ਮਿਲੇ, ਠੀਕ ਹੈ ਨਾ।
ਹੂੰ ਕਿਆ ਬਾਤ ਹੈ,
ਤੇ ਮਾਣਕ ਸਾਹਿਬ ਮੈਨੂੰ ਇੱਕ ਵਾਰੀ <laughs> ਮੇਰੇ ਅੱਜ ਵੀ ਯਾਦ ਹੈ, ਕਹਿੰਦਾ ਤੂੰ ਰੋਜ਼ ਕਹਿੰਦਾ ਸਾਰੇ ਮਿਲ ਲਏ? ਕਹਿੰਦਾ ਹਾਂ। ਆਹ ਤੁਹਾਡੀਆਂ ਮੱਝਾਂ ਨਹੀਂ ਮਿਲੀਆਂ ਮੈਨੂੰ। <laughs> ਇਹ ਮੈਂ ਕਿਹਾ ਤੁਹਾਡੇ ਹੱਥ ਨਹੀਂ ਪਈਆਂ। ਕਹਿੰਦਾ ਐ ਨਹੀਂ ਊਂ ਨਹੀਂ ਮਿਲੀਆਂ। ਕਹਿੰਦਾ ਤੁਹਾਨੂੰ ਪਤਾ ਮੈਂ ਮਾਣਕ ਹੈ। ਪਰ ਮਾਣਕ ਸਾਹਿਬ ਬੜਾ ਹੱਸਦੇ ਖੇਡਦੇ ਹੁੰਦੇ ਸੀ।
ਕਿਆ ਬਾਤ ਹੈ
ਕਹਿੰਦਾ ਫਿਰ ਆਹ ਤੁਹਾਡਾ ਬਲਦ ਨਹੀਂ ਮੈਨੂੰ ਮਿਲਿਆ, ਆਹ ਤੁਹਾਡੀ ਗਾਂ ਨਹੀਂ ਮੈਨੂੰ ਮਿਲੀ। ਮਤਲਬ ਬੜਾ ਇੰਜੋਏ ਕਰਦੇ ਮਾਣਕ ਸਾਹਿਬ। ਔਰ ਮੇਰੇ ਤਾਂ ਮਾਣਕ ਸਾਹਿਬ ਅੱਜ ਵੀ ਰਗ ਰਗ 'ਚ ਵਸੇ ਆ ਤੇ ਉਹਨਾਂ ਦੀ ਗੱਲਾਂ ਵੀ ਮੇਰੇ ਚੇਤੇ 'ਚ ਰਹਿੰਦੀਆਂ। ਪਰ ਜਿੰਨੀ ਦੇਰ ਅਸੀਂ ਰਹੇ ਹਾਂ ਅਸੀਂ ਬਹੁਤ ਇੰਜੋਏ ਕੀਤਾ।
ਜੀ।
ਚਾਹ ਲੈ ਲਓ ਨਾਲ ਨਾਲ ਤੁਸੀਂ, ਠਰ ਜੂਗੀ ਫਿਰ।
ਨਾਲ ਚਾਹ ਤਾਂ ਤੁਸੀਂ ਇੱਕ ਚੁਸਕੀ ਭਰ ਕੇ ਦੇਖੋ, ਉਹ ਮਨ ਚਾਹੇ ਪਿਆਰ ਵਾਲਾ ਉਹ ਮਸਾਲਾ ਹੈ।
ਆਹਾ,
ਕਿਵੇਂ, ਠੀਕ ਹੈ ਜੀ?
ਇਹਦਾ 50 ਰੁਪਏ ਕਰਦੇ ਆ, ਚਾਹ ਬਹੁਤ ਸਵਾਦ ਹੈ।
ਠੀਕ ਆ।
ਉਹ ਜਾਦੂ ਟੂਣੇ ਵਾਲਾ ਰੇਟ ਜਾਂ 49 ਵਾਲਾ ਹੁੰਦਾ ਨਾ ਜੀ, ਤਾਂ ਕਰਕੇ ਰੱਖਿਆ ਜੀ।
ਤਾਂ ਅੱਛਾ, ਦਿਲਸ਼ਾਦ ਅਖਤਰ ਹੋਰਾਂ ਤੱਕ ਉਹਨਾਂ ਦੀ ਪਹੁੰਚ ਹੋਈ ਤੁਹਾਡੀ ਸੀ
ਨਹੀਂ, ਉਹਨਾਂ ਦੀ ਮੇਰੇ ਕੋਲ ਉਹਨਾਂ ਦਿਨਾਂ 'ਚ ਹੀ ਜਦੋਂ ਮੈਂ ਸਿਰਫ ਮਾਣਕ ਸਟਾਈਲ ਹੀ ਲਿਖਦਾ ਹੁੰਦਾ ਸੀ ਗਾਣੇ। ਦਿਲਸ਼ਾਦ ਅਖਤਰ ਦਾ ਇੱਕ ਭਰਾ ਸੀ, ਮੈਂ ਉਹਦਾ ਨਾਮ ਭੁੱਲ ਗਿਆ, ਵੱਡਾ ਭਰਾ, ਹੁਣ ਇਸ ਟਾਈਮ ਮੇਰੇ ਮਾਈਂਡ 'ਚੋਂ ਨਿਕਲ ਗਿਆ। ਉਹ ਜੌਬ ਕਰਦੇ ਸੀ, ਇੱਕ ਵਾਰੀ ਬਠਿੰਡੇ ਮਿਲੇ ਮੈਨੂੰ।
ਜੀ?
ਮੈਨੂੰ ਕਹਿੰਦੇ ਅਲਬੇਲ ਯਾਰ ਮੇਰਾ ਛੋਟਾ ਭਰਾ ਜਿਹੜਾ ਗਾਣੇ ਗੁਰਾਂ ਦਿੱਤਾ ਸੀ ਵੱਡਾ ਭਰਾ, ਹਾਂ।
ਹੂੰ ਹੂੰ
ਤੇ ਉਹਨਾਂ ਨੂੰ ਪਤਾ ਸੀ ਮੇਰਾ ਗੀਤ ਲਿਖਦਾ। ਉਹ ਇੱਥੇ ਮੈਨੂੰ ਮਿਲੇ, ਮੈਂ ਵੀ ਉਦੋਂ ਜੌਬ 'ਚ ਆ ਗਿਆ ਸੀ ਤੇ ਉਹ ਵੀ ਜੌਬ ਸੀਗੇ। ਕਹਿੰਦਾ ਮੇਰਾ ਛੋਟਾ ਭਰਾ ਦਿਲਸ਼ਾਦ ਹੈ, ਮੈਂ ਉਹਦਾ ਭਰਾ, ਤੇ ਯਾਰ ਉਹਦੇ ਵਾਸਤੇ ਵੀ ਗਾਣੇ ਦੇ। ਉਦੋਂ ਅਰਾਈਆਂ ਵਾਲੇ ਦੇ ਗਾਣੇ ਗਾਉਂਦੇ ਸੀ ਜਾਂ ਇੱਕ ਹੋਰ ਆਪਣਾ ਸੀਗਾ।
ਜੀ,
ਤੇ ਉਦੋਂ ਬਾਅਦ ਕੋਈ ਇੰਗਲੈਂਡ ਦੀ ਟੀਮ ਆਈ ਦਿਲਸ਼ਾਦ ਦੇ ਨਾਲ।
ਹਾਂ,
ਉਹ ਮੈਨੂੰ ਕਹਿੰਦੇ ਸਾਡੇ ਕੋਲ ਦਿਨ ਦੋ ਹੀ ਆ, ਅਸੀਂ ਰਿਕਾਰਡਿੰਗ ਕਰਾਉਣੀ ਚੰਡੀਗੜ੍ਹ, ਸਟੂਡੀਓ ਲੈ ਲਿਆ ਤੇ ਕਰਾਉਣੀ ਧਾਰਮਿਕ ਗੀਤਾਂ ਦੀ, ਗਾਣਾ ਸਾਡੇ ਕੋਲ ਇੱਕ ਵੀ ਨਹੀਂ, ਨਾ ਦਿਲਸ਼ਾਦ ਕੋਲੇ ਨਾ ਸਾਡੇ ਕੋਲੇ।
ਅੱਛਾ ਅੱਛਾ,
ਤੇ ਕਹਿੰਦੇ ਮੇਰੇ ਅੱਜ ਵੀ ਯਾਦ ਹੈ, ਉਹਦੇ ਦਿਨ ਸੀਗਾ ਸ਼ਨੀਵਾਰ, ਤੇ ਕਹਿੰਦੇ ਗਾਣੇ ਤੁਸੀਂ ਲਿਖੋ, ਕੱਲ੍ਹ ਨੂੰ ਐਤਵਾਰ ਹੈ। ਤੇ ਆਪਾਂ ਬਹਿ ਕੇ ਥੋੜ੍ਹਾ ਮੈਟਰ ਮੈਂ ਪੜ੍ਹਿਆ, 8 ਗੀਤ ਅਮਰ ਸ਼ਹੀਦਾਂ ਦੀ ਅਮਰ ਕਹਾਣੀ, ਦਿਲਸ਼ਾਦ ਅਖਤਰ ਨੇ ਇੰਗਲੈਂਡ ਦੀ ਕੰਪਨੀ 'ਚ ਮੇਰੇ 8 ਗੀਤ ਔਰ ਮੈਂ ਇੱਕ ਦਿਨ 'ਚ ਲਿਖੇ। ਸੋਮਵਾਰ ਨੂੰ ਮੈਂ ਉਹਨਾਂ ਨੂੰ ਭੇਜ ਤੇ ਬੰਦਾ ਲੈ ਗਿਆ ਉਹਨਾਂ ਦਾ ਆ ਕੇ, ਮੰਗਲਵਾਰ ਨੂੰ ਛੁੱਟੀ ਲੈ ਕੇ ਅਸੀਂ ਇੰਦਰਾਣੀ ਸਟੂਡੀਓ 'ਚ ਉੱਥੇ ਰਿਕਾਰਡ ਕਰਾ ਦਿੱਤੇ। ਐਦਾਂ ਹੀ ਸਬੱਬ ਬਣ ਗਿਆ ਉਹਨਾਂ ਨੇ ਮੇਰਾ।
ਅੱਛਾ, 8 ਗੀਤ ਇੱਕ ਵਾਰੀ ਚ।
ਇਸ ਗੱਲੋਂ ਪਰਮਾਤਮਾ ਦੀ ਬੜੀ ਮਿਹਰ ਹੈ, ਲਿਖਣ 'ਚ ਮੇਰੀ ਬਹੁਤ ਸਪੀਡ ਹੈ ਅੱਜ ਵੀ।
ਜਿਵੇਂ ਤੁਸੀਂ ਕਿਹਾ ਵੀ ਮਤਲਬ ਵੀ ਸ਼ੁਰੂ ਤੋਂ ਜਿਵੇਂ ਪਿਤਾ ਜੀ ਨੇ ਕਹਿਤਾ ਵੀ ਇਹ ਮਾੜਾ ਨਾ ਲਿਖੀ, ਮਤਲਬ ਫਿਰ ਵੀ ਬੰਦਾ ਕਿਤੇ ਨਾ ਕਿਤੇ ਇੱਕ ਮਰਸ਼ ਯੋਗ ਇਹੋ ਜਿਹਾ ਹੋ ਜਾਂਦਾ, ਕਦੇ ਕਦੇ ਮਨ 'ਚ ਕੋਈ ਇਹੋ ਜਿਹੀ ਧਾਰਨਾ ਆਈ ਨਹੀਂ ਕਦੇ ਕੋਈ ਯਾਰ ਵੀ ਕੋਈ ਆ ਚੱਕਵਾਂ ਜਿਵੇਂ ਚੱਕ ਲੋ ਰੱਖ ਲੋ, ਰਫੜਾ ਰੁਫੜਾ ਹੁਣ ਤਾਂ ਬਹੁਤ ਕੁਝ ਚੱਲਦਾ।
ਬਹੁਤ ਕੁਝ ਚੱਲਿਆ।
ਨਹੀਂ, ਉਦੋਂ ਆਉਂਦਾ ਸੀਗਾ। ਕਾਰਨ ਸੀ ਕਿ ਇੱਕ ਤਾਂ ਜਿਹੜੇ ਮੇਰੇ ਕਲਾਕਾਰ ਸੀਗੇ ਉਹ ਥੋੜ੍ਹਾ ਸਾਰਥਕ ਗਾਉਂਦੇ ਸੀ, ਜਿਵੇਂ ਰੱਖੇ ਮਾਣਕ ਸਾਹਿਬ ਦੀ ਗੱਲ ਆ। ਬਾਕੀ ਹੋਰ ਕਲਾਕਾਰ ਜਿੰਨੇ ਵੀ ਦਿਲਸ਼ਾਦ ਦੀ ਆਪਾਂ ਗੱਲ ਕਰੀਏ ਜਾਂ ਆਪਾਂ ਹੋਰ ਜਸਵਿੰਦਰ ਬਰਾੜ ਲਾ ਲਓ, ਬਲਵੀਰ ਚੋਟੀਆਂ ਲਾ ਲਓ, ਹਰਦੇਵ ਮਾਈਨਿੰਗ, ਜਿਹਨਾਂ ਦਾ ਆਪਾਂ ਨਾਮ ਪਹਿਲਾਂ ਵੀ ਲੈ ਚੁੱਕੇ ਹਾਂ, ਉਹ ਗਾਉਂਦੇ ਕੁਛ ਇਦਾਂ ਦਾ ਸੀਗਾ।
ਬਿਲਕੁਲ।
ਇੱਕ ਵਾਰੀ ਅੰਮ੍ਰਿਤਾ ਵਿਰਕ ਮੈਨੂੰ ਚੰਡੀਗੜ੍ਹ ਮਿਲ ਗਈ, ਮੈਂ ਕਿਸੇ ਰਿਕਾਰਡਿੰਗ ਤੇ ਗਿਆ ਤੇ ਮੈਨੂੰ ਕਹਿੰਦੀ ਭਾਜੀ ਮੈਂ ਤੁਹਾਡੇ ਨਾਲ ਗੁੱਸੇ ਹਾਂ। ਮੈਂ ਵੀ ਕਿਉਂ? ਕਹਿੰਦੀ ਮੈਨੂੰ ਤੁਸੀਂ ਗਾਣੇ ਨਹੀਂ ਦਿੰਦੇ। ਉਹ ਮੈਂ ਕਿਹਾ ਬੀਬਾ ਤੂੰ ਗਾਉਣੀ ਰੋਣ ਪਿੱਟਣ ਵਾਲੇ, ਮੈਂ ਰੋਂਦਾ ਪਿੱਟਦਾ ਹੈ ਨਹੀਂ, ਆਪਣਾ ਜੱਟ ਵਾਲਾ ਕੰਮ ਤਾਂ ਦੱਸਦੇ ਹੀ ਰਹਿਣਾ, ਠੀਕ ਹੈ ਨਾ। ਤੇ ਮੈਂ ਕਿਹਾ ਮੈਂ ਤਾਂ ਠਾਹ ਠਾਹ ਵਾਲੇ ਗਾਣੇ ਲਿਖਦਾ, ਮੈਨੂੰ ਪਹਿਲਾਂ ਮੈਂ ਰੋਵਾਂ ਕਿਹੜੀ ਗੱਲ ਤੇ ਮੈਨੂੰ ਦੱਸਤਾ ਤੇ ਰੋਣ ਵਾਲੀ ਗੱਲ ਹੀ ਨਹੀਂ। ਕਹਿੰਦੀ ਭਾਜੀ ਫਿਰ ਮੇਰੇ ਵਰਗਾ ਆਪਦੇ ਵਰਗਾ ਗਾਣਾ ਕੋਈ ਦੇ ਦਿਓ। ਫਿਰ ਮੇਰੇ ਮਾਈਂਡ 'ਚ ਆਇਆ ਆਹੀ ਗਾਣੇ ਦੀ ਆਪਾਂ ਗੱਲ ਕਰਦੇ ਹਾਂ। ਉੱਥੇ ਯਕੀਨ ਮੰਨੋਗੇ ਮੇਰੇ ਜ਼ਿਹਨ 'ਚ ਸੀਗਾ, ਮੈਨੂੰ ਐ ਸੀ ਮੈਂ ਗਾਣਾ ਇਹਨੂੰ ਮੈਂ ਕਿ ਇੱਕ ਨਾ ਮੈਂ ਹੋਰ ਗੱਲ ਸਾਂਝੀ ਕਰਾਂ, ਮੈਂ ਗਾਣਾ ਜ਼ਿਆਦਾ ਗੁਣਗੁਣਾ ਕੇ ਲਿਖਦਾ।
ਓਕੇ,
ਛੱਡੀਏ ਨਾ ਵੈਰੀ ਨੂੰ ਜੇ ਗਾਣਾ 'ਤੇ ਗੱਲ ਕਰੀ, ਪਹਿਲਾ ਗਾਣਾ ਰਿਕਾਰਡ ਹੋਇਆ, ਉਸ ਤੋਂ ਪਹਿਲਾਂ ਮੈਨੂੰ ਪੂਰਾ ਵਹਿਰ ਲਿਆ ਦਿਓ, ਥੋੜਾ ਮੈਂ ਦੇਣਦਾਰ ਆ। ਉਹ ਗੁਣਗੁਣਾ ਕੇ ਲਿਖਿਆ ਸੀ, ਸੋਹਣੇ ਖੁਦਾ ਤੇਰੀ ਖੈਰ ਮੰਗਦੇ। ਉਸ ਤੋਂ ਪਹਿਲਾਂ ਉਹ ਸੇਮ ਵਹਿਰ ਹੋਵੇ ਸਾਰਾ, ਕੋਈ ਗਾਣਾ ਰਿਕਾਰਡ ਲਿਆ ਦਿਓ, ਤੁਹਾਡਾ ਮੈਂ ਦੇਣਦਾਰ ਆ। ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ, ਹੱਸਦਾ ਫਿਰੇ ਤੇ ਕੋਈ ਨੱਚਦਾ ਫਿਰੇ, ਨੱਚਦਾ ਫਿਰੇ, ਹੱਸਦਾ ਫਿਰੇ, ਐਂ ਵਹਿਰ ਲਿਆ ਦਿਓ, ਤੁਹਾਨੂੰ ਲੱਖ ਰੁਪਈਆ ਦੇਊਂਗਾ ਮੈਂ। ਚੈਲੰਜ ਕਰਦਾ ਤੇ ਮੈਂ
ਕੀ ਬਾਤ।
ਕੀ ਬਾਤ।
ਇਹੀ ਗੱਲ ਆ ਮੈਂ ਕਰ ਗਿਆ, ਦੇਖੀ ਜਾ ਜਿਹੜੀ ਐਮ ਕੀਤਾ ਕਰਦਾ ਮੈਂ ਗਾਣਾ ਬਣਾਇਆ, ਠੀਕ ਹੈ। ਔਰ ਇਹ ਗਾਣਾ ਤੁਸੀਂ ਯਕੀਨ ਹੋਰ ਮੰਨੋਗੇ, ਇਹਦਾ ਮਰਦ ਤੁਕਾਂਤ ਹੈ ਨਹੀਂਗਾ, ਜਿਹਨੂੰ ਮੁਕਾ ਕਹਿੰਦੇ ਆ। ਹਰੇਕ ਸਥਾਈ ਦੀਆਂ ਦੋ ਲਾਈਨਾਂ ਹੁੰਦੀਆਂ ਜੇ ਆਮ ਮੰਨਿਆ ਜਾਵੇ ਸਧਾਰਨ ਤੌਰ ਤੇ, ਅੰਤਰੇ ਤਿੰਨ ਹੁੰਦੀਆਂ ਤੇ ਇਹਦੀਆਂ ਮਤਲਬ ਉਹ ਦੋ ਉਹ ਤੇ ਚਾਰ ਉਹ ਹੈ, ਉਹਦਾ ਤੁਕਾਂਤ ਕੋਈ ਨਹੀਂ ਜੁੜਦਾ। ਉੱਥੇ ਮੈਂ ਗਾਣਾ ਲਿਖਿਆ, ਉੱਥੇ ਨੂੰ ਗਾ ਕੇ ਸੁਣਾਇਆ ਅੰਮ੍ਰਿਤਾ ਵਿਰਕ ਨੂੰ, ਉੱਥੇ ਰਿਕਾਰਡ ਕਰਾਇਆ। ਫਿਰ ਉਹਦਾ ਉਹਨਾਂ ਦੇ ਗਾਣੇ ਦੀ ਖਾਤਰ ਮੈਨੂੰ 2 ਦਿਨ ਉੱਥੇ ਰਹਿਣਾ ਪਿਆ। ਇੱਦਾਂ ਮੇਰਾ ਸੁਭਾਅ ਬਣ ਜਾਂਦਾ ਗਾਣੇ ਦਾ। ਫਿਰ ਰੋਮਾਂਟਿਕ ਵੀ ਲਿਖਿਆ ਆਪਾਂ, ਪਰ ਉਹ 'ਚ ਮੈਂ ਲਿਖਿਆ ਸੀ ਦੇਖੀ ਜਾ ਪਰ ਛੇੜੀ ਨਾ। ਇਹਨੂੰ ਗਲਤ ਕੋਈ ਕਿੱਦਾਂ ਕਹਿ ਸਕਦਾ?
ਹੂੰ
ਦੂਰ ਦੂਰ ਹੀ ਰੱਖਿਆ ਫਿਰ ਵੀ।
ਤੁਸੀਂ ਆਪ ਹੀ ਦੱਸੋ। ਹੁਣ ਆਪਾਂ ਕੋਈ ਵੀ ਚੀਜ਼ ਆਪਾਂ ਕਹਿੰਦੇ ਦੇਖ ਤਾਂ ਲੈ ਪਰ ਛੇੜੀ ਨਾ ਇਹਨੂੰ, ਇਹ ਗਲਤ ਗੱਲ ਕੀ ਹੈ ਚਿਰ। ਪਰ ਉਹ ਮੈਂ ਥੋੜਾ ਰੋਮਾਂਟਿਕ ਲਿਖਤਾ ਗਾਣਾ ਉਹ 'ਚ, ਲਿਖਣਾ ਚਾਹੀਦਾ।
ਰੋਮਾਂਟਿਕ ਲਿਖਤਾ।
ਜੇ ਸਾਡੀ ਜ਼ਿੰਦਗੀ 'ਚ ਰੋਮਾਂਟਿਕ ਪੱਖ ਹੀ ਨਾ ਹੋਣਗੇ ਤਾਂ ਦੁਨੀਆ ਕਿੱਦਾਂ ਪੈਦਾ ਹੋਊ? ਪਰ ਨਿਰਾ ਪੂਰਾ ਉਹੀ ਮਗਰ ਤੁਰੇ ਫਿਰਨਾ, ਇਹ ਵੀ ਗਲਤ ਗੱਲ ਹੈ। ਇਹਨਾਂ ਕਦਾ ਰੱਖੀਦਾ ਆਪਾਂ।
ਹੂੰ।
ਜਦੋਂ ਵਿਆਹ ਹੋਇਆ ਫਿਰ ਉਦੋਂ ਪਤਾ ਲੱਗ ਗਿਆ ਸਾਰਿਆਂ ਨੂੰ ਵੀ ਅਲਬੇਲ ਬਰਾੜ ਦੀ ਪੂਰੀ ਚੜ੍ਹਾਈ ਹੈ ਜੀ।
ਉਦੋਂ ਪਹਿਲਾਂ ਤਾਂ ਬੱਲੇ ਬੱਲੇ ਸੀ। ਉਹ ਬੜਾ ਹੁੱਬ ਕੇ ਦੱਸਦੇ ਮੇਰੇ ਸਹੁਰੇ ਵਾਲੇ, ਮੁੰਡਾ ਸਾਡਾ ਗਾਣੇ ਲਿਖਦਾ ਪ੍ਰਾਹੁਣਾ।
ਅੱਛਾ, ਵੀ ਮਾਣਕ ਵਾਲੇ ਗੀਤ ਸਾਡੇ ਵਾਲੇ ਲਿਖਦੇ।
ਹਾਂ, ਤੇ ਮੈਂ ਜਦੋਂ ਵਿਆਹੁਣ ਗਿਆ ਉਦੋਂ ਵੀ ਗੱਲਾਂ ਕਰਦੇ ਸੀ।
ਹਾਂ। ਹਾਂ।
ਹਾਂ, ਸਾਲੀਆਂ ਝੱਡਾ ਕਰਦੀਆਂ ਸੀ, ਇਹ ਤਾਂ ਕਲਾਕਾਰ ਹੈ, ਕਿਹਨੂੰ ਗੱਲ ਕਰਨ ਦਿੰਦਾ ਹੈ।
ਅੱਛਾ।
ਇਹ ਤਾਂ ਫਿਰ ਹੁੰਦਾ ਹੀ ਹੈ ਨਾ।
ਨਹੀਂ, ਮੈਂ ਤੁਹਾਡੀ ਗੱਲ ਕਰਨ ਦਾ ਦੇਖ ਰਿਹਾ, ਇਹ ਇੰਨੀਆਂ ਗੱਲਾਂ ਤੁਹਾਨੂੰ ਜਾਂ ਇਸ ਤਰੀਕੇ ਨਾਲ ਗੱਲ, ਮਾਣਕ ਸਾਹਿਬ ਮਤਲਬ ਜਿਵੇਂ ਗੱਲ ਕਰਦੇ ਤੁਸੀਂ ਕਿਹਾ ਵੀ ਉਹਨਾਂ ਨੂੰ ਵੀ ਗੱਲ ਬਹੁਤ ਆਉਂਦੀ, ਤੁਹਾਨੂੰ ਵੀ ਗੱਲ ਬਹੁਤ ਆਉਂਦੀ ਹੈ, ਇਹ ਨਾਲ ਰਹਿ ਕੇ ਇਹ ਗੱਲਾਂ ਬਾਤਾਂ ਐ ਹੋਈਆਂ ਜਾਂ ਪਹਿਲਾਂ ਸੁਭਾਅ ਹੀ ਇਹੋ ਜਿਹਾ ਸੀ?
ਕਹਿੰਦੇ ਖਰਬੂਜੇ ਨੂੰ ਦੇਖ ਖਰਬੂਜਾ ਰੰਗ ਫੜਦਾ ਹੈ। ਹੈ।
ਹੂੰ।
ਤੇ ਮੈਂ ਤਾਂ ਫਿਰ ਇੱਕੋ ਕੀ ਕਹਾਂ ਵੀ ਵੱਡਾ ਤਰਬੂਜ ਹੀ ਸੀ ਮਾਣਕ ਸਾਹਿਬ,
ਹਾਂ।
ਹੂੰ।
ਗਾਇਕੀ ਹਿਸਾਬ ਨਾਲ ਲਾਈਏ। ਇੱਕ ਬੰਦਾ ਗੱਲਾਂ ਉਹ ਕਰਦਾ ਜਿਹੜਾ ਬੇਬਾਕ ਗੱਲਾਂ ਉਹ ਕਰਦਾ ਜਿਹਨੇ ਕੋਈ ਗੱਲ ਬਣਾਉਟੀਪਣ ਨਹੀਂ ਕਰਦਾ। ਹੁਣ ਆਪਾਂ ਗੱਲ ਸੋਚ ਕੇ ਕਰਦੇ ਯਾਰ, ਉੱਥੇ ਮੈਂ ਉਹ ਗੱਲ ਕਹੀ ਸੀ, ਇੱਥੇ ਮੈਂ ਹੋਰ ਗੱਲ ਕਹੀ, ਉਹਨੂੰ ਗੱਲਾਂ ਨਹੀਂ ਆਉਂਦੀਆਂ। ਤੇ ਬਾਕੀ ਹੁਣ ਆਪਾਂ ਚਾਹ ਦਾ ਮੈਨੂੰ ਪਹਿਲੇ ਦੱਸਿਆ ਵੀ ਮੈਨੂੰ ਤਾਂ ਪਹਿਲੀ ਘੁੱਟ ਹੀ ਲੱਗੀ, ਆਉਣ ਤੋਂ ਪਹਿਲੇ ਵੀ ਸ਼ਾਇਦ ਮੈਂ ਘੁੱਟ ਭਰ ਲਈ ਹੁੰਦੀ ਹੈ, ਤੇ ਹੁਣ ਘੁੱਟ ਭਰ ਲਈ, ਹੁਣ ਹੋਰ ਗੱਲਾਂ ਆਉਣਗੀਆਂ। ਤੇ ਬਾਕੀ ਗੱਲਾਂ ਹੀ, ਇੱਕ ਮੈਂ ਗਾਣਾ ਲਿਖਿਆ ਸੀ, ਜਿਹਦਾ ਗੱਲਾਂ ਨਾਲ ਅਸਰ ਜਾਵੇ ਲੋੜ ਕੀ ਹੈ ਕੁਝ ਕਰਨੇ ਦੀ, ਆਪਣਾ ਗੱਲਾਂ ਨਾਲ ਹੀ ਚੱਲਦਾ।